ਦੇਖੋ, ਸਭ ਤੋਂ ਵੱਡੀ ਗੱਲ ਤਾਂ ਜਿਹੜੀ ਪੰਜਾਬ ਦੇ ਸੰਦਰਭ ਵਿੱਚ ਆ, ਪ੍ਰੋਫੈਸਰ ਸਾਹਿਬ ਨੇ ਕੀ, ਸੇਖੋਂ ਸਾਹਿਬ ਨੇ, ਕਿ ਲੀਡਰਸ਼ਿਪ ਦੀ ਕਮੀ ਲੀਡਰਾਂ ਦੇ ਵਿੱਚ ਆ ਰਹੀ ਹੈ। ਜਿਹੜੀ ਲੀਡਰਸ਼ਿਪ ਕੁਆਲਿਟੀ ਹੁੰਦੀ ਸੀ, ਜਿਹੜੀ ਲੀਡਰਸ਼ਿਪ ਇੱਕ ਤੁਸੀਂ ਇੱਕ ਵਿਚਾਰਧਾਰਾ ਦੇ ਨਾਲ ਤੁਰੇ ਹੁੰਦੇ ਹੋ, ਜਦੋਂ ਤੁਸੀਂ ਉਹ ਵਿਚਾਰਧਾਰਾ ਨੂੰ ਰਾਤੋਂ ਰਾਤ ਠੋਕਰ ਮਾਰਦੇ ਹੋ ਤਾਂ ਡੈਫੀਨੇਟਲੀ ਇਕੱਲੇ ਤੁਸੀਂ ਪਾਰਟੀ ਨਹੀਂ ਬਦਲ ਰਹੇ ਹੁੰਦੇ, ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਤੁਹਾਡੀ ਜਗ੍ਹਾ ਬਣੀ ਹੁੰਦੀ ਆ ਉਹ ਵੀ ਗਵਾ ਰਹੇ ਹੁੰਦੇ ਆ, ਜਿਹੜੇ ਕਿ ਪਿੱਛੇ ਲੀਡਰਾਂ ਨੇ ਗਵਾਈ ਹੈ। ਦੂਸਰੀ ਗੱਲ, ਥਿੰਦ ਸਾਹਿਬ ਕਹਿ ਰਹੇ ਸੀਗੇ ਕਿ ਕੱਲੀ ਤੇ ਕੱਲੀ ਜਦੋਂ ਜੇ ਤੁਸੀਂ ਬੀਜੇਪੀ ਚ ਹੋਵੋਗੇ ਤਾਂ ਤੁਹਾਡੇ ਪੰਜਾਬ ਦੇ ਕੰਮ ਹੋਣਗੇ। ਇਹਦਾ ਮਤਲਬ ਭਾਜਪਾ ਪੰਜਾਬ ਨੂੰ ਡਰਾ ਰਹੀ ਹੈ, ਭਾਜਪਾ ਪੰਜਾਬ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਤੀਸਰੀ ਗੱਲ, ਡਾਕਟਰ ਅਮਰ ਸਿੰਘ ਦੀ ਗੱਲ ਲੈ ਲਓ ਕਿ ਜਿਹੜੇ ਸਾਡੇ ਐਮਪੀ ਨੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੇ ਨੈਣਾ ਦੇਵੀ ਵਾਲੀ ਸੜਕ ਵੀ ਬਣਾਈ, ਉਹ ਵੀ ਕਾਂਗਰਸ ਦੇ ਐਮਪੀ ਸੀ। ਉਸ ਤੋਂ ਇਲਾਵਾ ਆਪਣੇ ਏਰੀਏ ਦੇ ਵਿੱਚ ਵੀਹ ਤੋਂ ਜ਼ਿਆਦਾ ਸੜਕਾਂ ਜਿਹੜੀਆਂ ਨੇ ਉਹ ਲੈ ਕੇ ਆਏ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਅੰਡਰ। ਉਸ ਤੋਂ ਇਲਾਵਾ ਹਵਾਰਾ ਹਵਾਈ ਅੱਡੇ, ਉਹਦੇ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਰਿਹਾ। ਸੋ ਇਹਦਾ ਮਤਲਬ ਇਹ ਥੋੜੀ ਆ ਕਿ ਜੇ ਤੁਸੀਂ ਇੱਕ ਪਾਰਟੀ ਦੇ ਹੋ ਕੇ ਹੀ ਐਮਪੀ ਬਣੋਗੇ ਤਾਂ ਤਾਂ ਹੀ ਤੁਸੀਂ ਕੁਝ ਲੋਕਾਂ ਲਈ ਲਿਆ ਸਕਦੇ ਹੋ। ਜਦੋਂ ਤੁਹਾਨੂੰ ਲੋਕ ਐਮਪੀ ਚੁਣਦੇ ਨੇ, ਜਦੋਂ ਤੁਹਾਨੂੰ ਭਾਰਤ ਦੀ ਸਭ ਉੱਚ ਮੰਦਰ ਜਿਹੜਾ ਜਿਹਨੂੰ ਆਪਾਂ ਕਹਿ ਦਿੰਨੇ ਆ, ਜਿਹੜਾ ਹੈ ਵੀ ਆ ਲੋਕ ਲੋਕਤੰਤਰ ਦਾ, ਲੋਕ ਸਭਾ ਦੇ ਵਿੱਚ ਭੇਜਦੇ ਨੇ, ਉਹ ਤੁਹਾਨੂੰ ਰਿਪਰੈਜ਼ੈਂਟ ਕਰਨ ਭੇਜਦੇ ਨੇ ਔਰ ਜਿੱਥੇ ਤੁਹਾਡਾ ਹੱਕ ਬਣਦਾ ਤੁਸੀਂ ਜਾ ਕੇ ਲੈ ਸਕਦੇ ਹੋ। ਉਸ ਤੋਂ ਇਲਾਵਾ ਗੱਲ ਕੀਤੀ ਗਈ ਕਿ ਅੱਜ ਜਿਹੜਾ ਕਿ ਆਮ ਆਦਮੀ ਪਾਰਟੀ ਕਾਂਗਰਸ ਦਾ ਵਿਰੋਧ ਕਰਦੀ ਸੀ। ਆਮ ਆਦਮੀ ਪਾਰਟੀ ਕਾਂਗਰਸ ਦਾ ਵਿਰੋਧ ਨਹੀਂ ਕਰਦੀ ਸੀ, ਯੂਪੀਏ ਦੀ ਸਰਕਾਰ ਸੀ ਕੱਲੀ, ਉਹਦੇ ਵਿੱਚ ਕਾਂਗਰਸ ਦੀ ਸਰਕਾਰ ਨਹੀਂ ਸੀ, ਅਲਾਈਅੰਸ ਦੀ ਸਰਕਾਰ ਸੀ। ਇਹਨਾਂ ਨੇ ਆਪਣਾ ਵਿਰੋਧ ਕੀਤਾ, ਇਹਨਾਂ ਦੀ ਪਾਰਟੀ ਖੜੀ ਹੋਈ, ਐਮਐਲਏ ਬਣੇ। ਅੱਜ ਦੀ ਡੇਟ ਦੇ ਵਿੱਚ ਇੰਡੀਆ ਅਲਾਈਅੰਸ ਅੱਗੇ ਆਇਆ, ਉਹਦੇ ਵਿੱਚ ਕਾਂਗਰਸ ਵੀ ਆ, ਹੋਰ ਪਾਰਟੀਆਂ ਵੀ ਆ, ਸਾਰਿਆਂ ਦੀਆਂ ਵਿਚਾਰਧਾਰਾ ਔਰ ਭਾਰਤ ਨੂੰ ਜੋੜਨ ਦੀ ਗੱਲ ਕੀਤੀ ਜਾ ਰਹੀ। ਕਿਸੇ ਨੇ ਵੀ ਭਾਰਤ ਨੂੰ ਤੋੜਨ ਦੀ ਗੱਲ ਕੀਤੀ? ਤੁਸੀਂ ਇਹ ਦੱਸੋ, ਪੰਜਾਬ ਦੀ ਭਾਜਪਾ ਦੇ ਵਿੱਚ ਬਿੱਟੂ ਜੀ ਜੁਆਇਨ ਕਰਦੀ ਇਹ ਕਹਿੰਦੇ ਨੇ ਕਿ ਜਿਸ ਵੇਲੇ ਸਰਕਾਰ ਸੈਂਟਰ ਦੇ ਵਿੱਚ ਭਾਜਪਾ ਦੀ ਆਏਗੀ ਜਾਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਤੁਰੰਤ ਦਿੱਲੀ ਤੇ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਤੋੜ ਦਿੱਤੀ ਜਾਏਗੀ। ਇਹ ਗੱਲ ਇਹ ਬਿਆਨ ਦੇਣ ਵਾਲਾ ਹੈ, ਇਸ ਤੋਂ ਕੀ ਸਾਬਤ ਕਰਨਾ ਚਾਹੁੰਦੇ ਨੇ? ਪੰਜਾਬ ਦੇ ਲੋਕਾਂ ਦਾ ਕਿਰਦਾਰ ਇੰਨਾ ਗਿਰ ਗਿਆ ਕਿ ਧਮਕੀਆਂ ਤੇ ਇਹਨਾਂ ਦੇ ਡਰਾਵਿਆਂ ਦੇ ਵਿੱਚ ਆਉਣਗੇ। ਤੁਸੀਂ ਇੱਕ ਚੀਜ਼ ਹੋਰ ਦੱਸੋ ਕਿ ਜਿਹੜੀ ਪਾਰਟੀ kisan andolan ਵੇਲੇ ਪੰਜਾਬ 'ਚ ਨਿਕਲੀ ਨਾ ਹੋਵੇ, ਜਦੋਂ ਪੰਜਾਬ ਨੂੰ ਇੱਕ ਫਿਲਿਸਤੀਨ ਬਣਾ ਕੇ ਛੱਡਤਾ ਹੋਵੇ, ਵਿੱਚ ਕੰਕਰੀਟ ਦੀਆਂ ਕੰਧਾਂ ਕੱਢ ਕੇ ਔਰ ਪੂਰੇ ਭਾਰਤ ਮੂਹਰੇ ਪੰਜਾਬ ਦੀ ਛਵੀ ਵਿਗਾੜਨ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਪਾਰਟੀ ਉਸ ਦਿਨਾਂ 'ਚ ਬੋਲੀ ਨਹੀਂ। ਜਿਸ ਵੇਲੇ ਹਰਿਆਣੇ 'ਚ ਭਾਜਪਾ ਦੀ ਸਰਕਾਰ ਨੇ ਸਾਡੇ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਬੱਚਿਆਂ ਨੂੰ ਚੱਕ ਕੇ ਉੱਥੇ ਲੈ ਕੇ ਗਏ, ਉਸ ਵੇਲੇ ਭਾਜਪਾ ਬੋਲੀ ਨਹੀਂ। ਅੱਜ ਭਾਜਪਾ ਪੰਜਾਬ ਦੇ ਵਿਕਾਸ ਦੀ ਗੱਲ ਕਰ ਰਹੀ ਹੈ ਇੱਥੇ ਬੈਠ ਕੇ। ਸੋ ਇਹ ਗੱਲਾਂ ਜਿਹੜੀਆਂ ਪੰਜਾਬ ਦੇ ਲੋਕ ਸਭ ਦੇਖਦੇ ਨੇ। ਅੱਜ ਜੇ ਤੁਸੀਂ ਜਲੰਧਰ ਦੀ ਗੱਲ ਕਰੋ, ਰਿੰਕੂ ਦੀ ਗੱਲ ਕਰ ਰਹੇ ਸੀ, ਲੀਡਰ ਵਾਲੀ ਕੁਆਲਿਟੀ ਹੈ ਕਿ ਅੱਜ ਉਹ ਕਾਂਗਰਸ, ਪਹਿਲਾਂ ਕਾਂਗਰਸ ਨੇ ਕਾਉਂਸਲਰ ਬਣਾਇਆ, ਫਿਰ ਕਾਂਗਰਸ ਨੇ ਐਮਐਲਏ ਬਣਾਇਆ, ਐਮਐਲਏ ਹਾਰ ਕੇ ਬਾਅਦ ਵਿੱਚ ਉਹ ਆਮ ਆਦਮੀ ਪਾਰਟੀ ਚਲਾ ਗਿਆ। ਉਸ ਵੇਲੇ ਆਮ ਆਦਮੀ ਪਾਰਟੀ ਨੇ ਚੰਗਾ ਸ਼ੋਰ ਸ਼ਰਾਬਾ ਜਲੰਧਰ ਦੇ ਵਿੱਚ ਪਾਇਆ ਕਿ ਸਰਵੇ ਦੇ ਵਿੱਚ ਰਿੰਕੂ ਜਿੱਤ ਰਿਹਾ ਸੀ, ਅੱਜ ਉਹ ਚੱਕ ਕੇ ਭਾਜਪਾ ਦੇ ਵਿੱਚ ਜਾ ਰਿਹਾ। ਇਹ ਲੀਡਰਸ਼ਿਪ ਕੁਆਲਿਟੀ ਵਾਲੇ ਹੈ। ਸ਼ੀਤਲ ਉਗਰਾਲ ਪਹਿਲਾਂ ਬੀਜੇਪੀ ਦੇ ਵਿੱਚ ਸੀ, ਬਾਅਦ ਚੋਂ ਆਮ ਆਦਮੀ ਪਾਰਟੀ ਚ ਆਇਆ, ਫਿਰ ਬੀਜੇਪੀ ਚ ਗਿਆ। ਇਹ ਕੋਈ ਇਹ ਕੋਈ ਲੀਡਰਸ਼ਿਪ ਕੁਆਲਿਟੀ ਹੈ?
ਇਹੀ ਇਹੀ ਇਹੀ।
ਸੋ ਪੰਜਾਬ ਦੇ ਸੰਦਰਭ ਲਈ।